ਤੁਹਾਡੀ ਕਿੰਨੀ ਛੋਟੀ ਉਮਰ ਹੈ ਤੁਸੀਂ ਐਕਟਵਾ ਦੇ ਉੱਪਰ ਇੱਕ ਐਕਟਵਾ ਦੇ ਉੱਪਰ ਚਾਰ ਬੱਚੇ ਬੈਠ ਕੇ ਐਕਟਵਾ ਚਲਾ ਰਹੇ ਹੋ ਤੁਹਾਡੀ ਉਮਰ ਵੀ ਛੋਟੀ ਹੈ ਜਦ ਕਿ ਤੁਹਾਨੂੰ ਪਹਿਲਾਂ ਸਮਝਾਇਆ ਗਿਆ ਹੈ ਕਿ ਕੋਈ ਵੀ ਵਿਅਕਤੀ ਭਾਰਾ 199A ਤੇ B ਦੇ ਤਹਿਤ ਕੋਈ ਵੀ 18 ਸਾਲ ਤੋਂ ਘੱਟ ਉਮਰ ਦਾ ਬੱਚਾ ਜਿਹੜਾ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾ ਸਕਦਾ ਤੇ ਤੁਸੀਂ ਟੂ ਵੀਲਰ ਦੇ ਉੱਪਰ ਚਾਰ ਵਿਅਕਤੀ ਬੈਠੇ ਹੋ ਹੁਣ ਜਿਹਦੇ ਨਾਂ ਤੇ ਆਰ ਸੀ ਹੈ ਹੋਤੇ ਮਕਦਮਾੰਦਰ ਜੋ ਹੋਊਗਾ ਤਿੰਨ ਸਾਲ ਦੀ ਕੈਦ ਹੋਊਗੀ ਤੇ ਜਿਹੜੇ 25000 ਰੁਪਏ ਜੁਰਮਾਨਾ ਹੋ ਹੁਣ ਤੁਸੀਂ ਮਾਫੀ ਮੰਗ ਰਹੇ ਹੋ ਕਹਿ ਰਹੇ ਕਿ ਅੱਗੇ ਤੋਂ ਨਹੀਂ ਕਰਦੇ ਦੱਸੋ ਹੁਣ ਕੀ ਕੀਤਾ ਜਾਵੇ ਤੁਹਾਡਾ ਉੱਚੀ ਬੋਲੋ ਮਾਫੀ ਮੰਗ ਰਹੇ ਆ ਅੱਗੇ ਤੋਂ ਕਰੋਗੇ ਅੱਗੇ ਤੋਂ ਇਦਾਂ ਕਰੋਗੇ ਤੁਸੀਂ ਇਹ ਦੱਸੋ ਕਿ ਅੱਜ ਤੋਂ ਬਾਅਦ ਅਸੀਂ ਜਦ ਤੱਕ 18 ਸਾਲ ਦੇ ਨਹੀਂ ਹੋ ਜਾਂਦੇ ਸਾਡਾ ਲੈਸਨਸਰੀ ਬਣਦਾ ਸੱਤ ਤੱਕ ਕਿਸੇ ਕੋ 2 ਵਿੱਚ ਜਾਂ 4 ਵਿੱਚ ਤਾਂ ਨਹੀਂ ਚਲਾਉਣਾ ਉੱਚੀ ਬੋਲੋ ਸਾਰੇ ਪੱਕਾ ਅੱਜ ਤੋਂ ਬਾਅਦ ਆਪਣੇ ਮਾਪੇ ਦਾ ਕਹਿਣਾ ਮੰਨੋਗੇ ਉੱਚੀ ਬੋਲੋ ਮੰਨੋਗੇ ਔਰ ਮੈਂ ਇੱਕ ਪ੍ਰੋਮਿਸ ਤੇ ਛੱਡਦਾ ਕਿ ਤੁਸੀਂ ਪੂਰੀ ਉਮਰ ਇਸ ਜਨਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਸ਼ੇ ਦਾ ਇਸਤੇਮਾਲ ਨਹੀਂ ਕਰੋਗੇ ਪੱਕਾ ਹੱਥ ਖੜੇ ਕਰਕੇ ਦੱਸੋ ਪ੍ਰੋਮਿਸ ਅੱਜ ਮੰਨ ਲਓ ਤੁਸੀਂ ਤੁਹਾਨੂੰ ਇੱਕ ਵਾਰੀ ਵਾਰਨਿੰਗ ਦੇ ਕੇ ਛੱਡ ਦੇਣਾ ਠੀਕ ਹੈ ਛੱਡ ਦੇ ਇੱਕ ਵਾਰੀ ਬੱਚਿਆਂ ਨੂੰ ਜਿਹੜੀ ਵਾਰਨਿੰਗ ਉਹ ਦੇਤੀ ਆ ਪਰ ਹਰ ਹਟੋ ਬੱਚਿਓ ਬੱਚਿਆਂ ਨੂੰ ਵਾਰਨਿੰਗ ਦੇਤੀ ਆ ਇਹਨਾਂ ਨੇ ਪ੍ਰੋਮਿਸ ਕੀਤਾ ਕਿ ਅਸੀਂ ਪੂਰੀ ਜ਼ਿੰਦਗੀ ਆਪਣੇ ਮਾਪੇ ਦਾ ਕਹਿਣਾ ਮੰਨਾਂਗੇ ਔਰ ਐਸ ਜਨਮ ਦੇ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਨਹੀਂ ਕਰਾਂਗੇ ਸਾਡਾ ਸਿਰਫ ਕੀ ਹੈ ਬੱਚਿਆਂ ਨੂੰ ਸਮਝਾਉਣ ਦਾ ਹੀ ਮੋਟਿਵ ਹੈ ਕਿ ਬੱਚੇ ਕਿਸੇ ਤਰੀਕੇ ਨਾਲ ਸਮਝਣ ਚਲਾਨ ਕਰਨਾ ਸਾਡਾ ਕੋਈ ਮਕਸਦ ਨਹੀਂ ਹੈ ਸਾਡਾ ਵਕਤ ਉਹ ਵਾਦੇ ਟ੍ਰੈਪ ਨੂੰ ਬਾਰੇ ਅਵੇਅਰਨੈਸ ਤੇ ਬੱਚਿਆਂ ਨੂੰ ਸਮਝਾਉਣਾ ਤੇ ਬੱਚੇ ਪਹਿਲਾਂ ਵੀ ਮਾਫੀ ਮੰਗ ਰਹੇ ਸੀਗੇ ਕਿ ਸਾਨੂੰ ਮਾਫ ਕੀਤਾ ਜਾਏ ਮੈਂ ਸਮਝਦਾ ਕਰੇ ਗਲਤੀ ਮਾਨ ਜਾਏ ਉਸੇ ਇਨਸਾਨ ਕਹਿੰਦੇ ਹੈ ਕਰੇ ਗਲਤੀ ਨਾ ਮਾਨੇ ਉਸੇ ਸ਼ੈਦਾਨ ਕਹਿੰਦੇ ਹੈ ਇਹਨਾਂ ਬੱਚਿਆਂ ਨੇ ਛੋਟੇ ਬੱਚੇ ਹੈ ਉਮਰ ਵੀ ਇਹਨਾਂ ਦੀ ਘੱਟ ਹੈ ਔਰ ਇਹਨਾਂ ਨੇ ਮਾਫੀ ਮੰਗੀ ਹੈ ਅਸੀਂ ਇਹਨਾਂ ਨੂੰ ਇਹ ਵਾਦਾ ਲੈ ਕੇ ਆਣ ਤੋਂ ਕਿ ਅਸੀਂ ਅੱਗੇ ਤੋਂਤਾ ਜ਼ਿੰਦਗੀ ਇਤਾਂ ਦਾ ਜਿਹੜੇ ਟ੍ਰੈਪ ਕਰੂਣਾਂ ਦੀ ਪਰਣਾ ਕਰਾਂਗੇ ਇਸ ਕਰਕੇ ਇਹਨਾਂ ਨੂੰ ਮਾਫ਼ ਕਰਤਾ ਤੇ ਪਲੀਜ਼ ਮੈਂ ਬਾਕੀ ਵੀ ਪੇਰੈਂਟਸ ਨੂੰ ਬੇਨਤੀ ਕਰਨੀ ਚਾਹੁੰਦਾ ਅੰਭਲ ਰਿਕੁਐਸਟ ਕਰਨੀ ਚਾਹੁੰਦਾ ਕਿ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲੰਗਾ ਜੀ ਐਸਐਸਪੀ ਹਰਪੁਰ ਜੀ ਨੇ ਇਸ ਕੰਮ ਦੇ ਉੱਪਰ ਬਹੁਤ ਸਖੰਡਾ ਕਰਿਆ ਪਲੀਜ਼ ਸਾਡਾ ਸਾਥ ਦਿਓ ਤਾਂ ਜੋ ਕੋਈ ਕਿਸਦਾ ਨੁਕਸਾਨ ਵੀ ਨਾ ਹੋਵੇ ਆਪਣੇ ਬੱਚਿਆਂ ਨੂੰ ਘਰੋਂ ਤੁਰਨ ਲੱਗਿਆਂ ਸਮਝਾ ਕੇ ਭੇਜੋ ਕਿ ਬੱਚਿਓ ਟੂ ਵਿੰਡਰ ਦੇ ਉੱਪਰ ਚੜ ਜਾਣੇ ਜਾਂ ਤਿੰਨ ਜਣੇ ਨਾ ਬੈਠੋ ਐਸਾ ਕਰਕੇ ਆਪਣਾ ਜੀਵਨ ਖਤਰੇ ਵਿੱਚ ਨਾ ਪਾਓ ਥੈਂਕ ਯੂ ਜੀ